ਸਤਿ ਸ਼੍ਰੀ ਅਕਾਲ, ਮੈਂ ਸ਼ਰਮਾ Punjab Updates ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਤਰਨਤਾਰਨ ਜ਼ਿਲ੍ਹਾ ਦੇ ਹਲਕਾ ਪੱਟੀ ਦੇ ਪਿੰਡ ਸੇਰੋਂ ਵਿਖੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਪਹੁੰਚੇ, ਜਿਨ੍ਹਾਂ ਦੇ ਪਹੁੰਚਣ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਨਸ਼ਿਆਂ ਵਿਰੁੱਧ ਮੁਹਿੰਮ ਨੂੰ ਤੇਜ਼ ਕਰਨ ਬਾਰੇ ਵਿਚਾਰ ਵਟਾਂਦਰਾ ਹੋਇਆ। ਤਾਂ ਦੱਸ ਦਈਏ ਕਿ ਇਹ ਸਾਰੀ ਅਹਿਮ ਜਾਣਕਾਰੀ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਤਰਨਤਾਰਨ ਸਾਹਿਬ ਅਤੇ ਸਾਡੇ ਹਲਕਾ ਪੱਟੀ ਦੇ ਪਿੰਡ ਸੇਰੋਂ ਵਿਖੇ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ ਦਾ ਪਹੁੰਚਣ ਤੇ ਸਵਾਗਤ ਕੀਤਾ ਗਿਆ ਤੇ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਹੋਰ ਤੇਜ਼ ਕਰਨ ਬਾਰੇ ਅਤੇ ਨਸ਼ੇ ਬਿਲਕੁਲ ਖਤਮ ਕਰਨ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਤਾਂ ਦੱਸ ਦਈਏ ਕਿ ਪੰਜਾਬ ਸਰਕਾਰ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ ਤਾਂ ਇੱਕੋ ਇੱਕ ਮਕਸਦ ਹੈ, ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਪੰਜਾਬ ਬਣਾਉਣਾ, ਜਿਸ ਦੇ ਚੱਲਦਿਆਂ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ, ਜਿਸ ਤਹਿਤ ਬਹੁਤ ਸਾਰੇ ਜਿਹੜੇ ਕਿ ਨਸ਼ਾ ਤਸਕਰ ਨੇ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ, ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਘਰ ਢਾਏ ਜਾ ਰਹੇ ਨੇ ਨਸ਼ਾ ਤਸਕਰਾਂ ਦੇ। ਤਾਂ ਇਸ ਮੁਹਿੰਮ ਤੋਂ ਜਿਹੜੇ ਕਿ ਲੋਕ ਬੇਹੱਦ ਪ੍ਰੇਰਿਤ ਹਨ, ਪੰਜਾਬ ਦੇ ਲੋਕ ਬੇਹੱਦ ਖੁਸ਼ ਹਨ, ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਤਾਂ ਇਸ ਮੁਹਿੰਮ ਦੇ ਵਿੱਚ ਵੀ ਵੱਧ ਚੜ੍ਹ ਕੇ ਜਿਹੜੇ ਕਿ ਲੋਕ ਹਿੱਸਾ ਲੈ ਰਹੇ ਨੇ। ਤਾਂ ਦੱਸ ਦਈਏ ਕਿ ਗੁਲਾਬ ਚੰਦ ਕਟਾਰੀਆ ਜੋ ਕਿ ਪੰਜਾਬ ਦੇ ਗਵਰਨਰ ਹਨ, ਉਹ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸੇਰੋਂ ਵਿਖੇ ਪਹੁੰਚੇ ਤਾਂ ਉਹਨਾਂ ਦਾ ਪਿੰਡ ਪਹੁੰਚਣ ਤੇ ਨਿੱਘਾ ਸਵਾਗਤ ਵੀ ਕੀਤਾ ਗਿਆ ਤੇ ਨਾਲ ਹੀ ਵਿਚਾਰ ਵਟਾਂਦਰਾ ਹੋਇਆ ਕਿ ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਕਰਨਾ ਹੈ, ਨਸ਼ਿਆਂ ਦੀ ਜਿਹੜੀ ਜੜ ਹੈ ਉਹ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਕਰਨੀ ਹੈ, ਇਹੀ ਪੰਜਾਬ ਸਰਕਾਰ ਦਾ ਮਕਸਦ ਹੈ।
ਇਹਦੇ 'ਚ ਕੋਈ ਹਰਜ ਨਹੀਂ ਨਾ, ਜੇ ਕੋਈ ਆਪਣੇ ਪਿੰਡ 'ਚ ਆਪਣੇ ਇਲਾਕੇ 'ਚ ਕੋਈ ਬੰਦਾ ਨਸ਼ਾ ਵੇਚਦਾ ਨਾ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਪਹਿਲੀ ਤੇ ਗੱਲ ਉਹਦਾ ਨਾਮ ਹੀ ਦੱਸਣਾ ਚਾਹੀਦਾ। ਅੱਗੇ ਜੇ ਆਪਾਂ ਇਹੋ ਸਮਝਦੇ ਰਹੇ ਹਾਂ ਵੀ ਕੋਈ ਨਹੀਂ ਸਾਨੂੰ ਕੀ ਲੱਗੇ, ਸਾਡੀ ਗਲੀ ਮੁਹੱਲੇ ਦਾ ਜਾਂ ਕੋਈ ਸਾਡੇ ਪਿੰਡ ਦਾ ਮੁੰਡਾ ਨਸ਼ਾ ਕਰਦਾ ਜਾਂ ਕੋਈ ਵੇਚਦਾ, ਸਾਡਾ ਘਰ ਬਚਿਆ, ਸਾਨੂੰ ਕਿਸੇ ਨਾਲ ਕੀ ਲੱਗੇ। ਪਰ ਇਹ ਵੇਖੋ, ਦੁੱਧ ਤੇ ਬੁੱਧ ਫੁੱਟਣ ਲੱਗਿਆ ਕੋਈ ਸਮਾਂ ਨਹੀਂ ਲੱਗਦਾ, ਇਹ ਕੋਈ ਪਤਾ ਨਹੀਂ ਹੁੰਦਾ ਕਿਹਦੀ ਵਾਰੀ ਕਿਹੜੇ ਘਰ ਦੀ ਕਦੋਂ ਆ ਜਾਣੀ ਹੈ। ਜੇ ਗੁਆਂਢੀ ਦਾ ਮੁੰਡਾ ਕਰਦਾ ਨਾ ਜਾਂ ਤੁਹਾਡੀ ਗਲੀ 'ਚੋਂ ਮੁੰਡਾ ਕਰਦਾ, ਉਹਨੂੰ ਜੇ ਸਮਝਾਂਗੇ ਵੀ ਸਾਡਾ ਮੁੰਡਾ ਹੋਵੇ ਤੇ ਫੇਰ ਆਪਣਾ ਸਮਾਜ ਬਚਣਾ। ਜੇ ਗੁਆਂਢੀ ਦਾ ਮੁੰਡਾ ਲੱਗਾ ਤੇ ਤੁਹਾਡੇ ਮੁੰਡੇ ਦਾ ਪਤਾ ਕੋਈ ਨਹੀਂ, ਉਹਨੇ ਗੁਆਂਢੀ ਦੇ ਮੁੰਡੇ ਨੇ ਕਿਹੜੇ ਪੁੱਠੇ ਰਾਹ ਪਾ ਦੇਣਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਦੇ 'ਚ ਬੱਚਿਆਂ ਨੂੰ ਵੀ ਅਵੇਅਰਨੈਸ ਦੇਣੀ ਚਾਹੀਦੀ ਆ ਤੇ ਨਾਲ ਜਿਹੜਾ ਕੋਈ ਵੇਚਦਾ ਨਸ਼ਾ, ਆਪਣੇ ਅਫਸਰ ਬੜੇ ਇਮਾਨਦਾਰ ਨੇ, ਐਸਐਸਪੀ ਸਾਹਿਬ ਬੜੇ ਵਧੀਆ ਕੰਮ ਕਰਨ ਵਾਲੇ, ਡੀਸੀ ਸਾਹਿਬ ਵੀ ਵਧੀਆ ਕੰਮ ਕਰਨ ਵਾਲੇ। ਸਭ ਤੋਂ ਪਹਿਲਾਂ ਤੇ ਆਪਾਂ ਵਧਾਈ ਦੇ ਪਾਤਰ ਆ। ਆਹ ਆਪਣੇ ਇਲਾਕੇ ਦੀ ਜਿਹੜੀ ਬਿਲਡਿੰਗ ਆ ਨਾ, ਇਹ ਇੱਥੇ ਨਸ਼ੇ ਦਾ ਅੱਡਾ ਬਣਿਆ ਸੀ, ਲੰਘਦੇ ਟੱਪਦੇ ਇੱਥੇ ਬਦਮਾਸ਼ ਚੋਰ ਲੁਕਦੇ ਇੱਥੇ ਨਸ਼ਾ ਕਰਦੇ ਸੀ।
ਇਹਨਾਂ ਨੇ ਵੇਖੋ, ਥੋੜੇ ਜਿਹੇ ਪੈਸਿਆਂ ਦੇ ਨਾਲ ਹੀ ਆ ਬਿਲਡਿੰਗ ਏਡੀ ਵਧੀਆ ਬਣਾਤੀ। ਇੱਥੇ ਭੈਣਾਂ ਨੂੰ ਜਿਹੜਾ ਸਿਲਾਈ ਵਾਲੀਆਂ ਮਸ਼ੀਨਾਂ ਲਾ ਕੇ ਦਿੱਤੀਆਂ, ਨਾਲੇ ਰੁਜ਼ਗਾਰ ਮਿਲ ਗਿਆ, ਨਾਲੇ ਨਸ਼ੇੜੀਆਂ ਦਾ ਅੱਡਾ ਬੰਦ ਹੋ ਗਿਆ। ਇਹ ਵੱਡਾ ਅੱਡਾ ਹੀ ਨਸ਼ੇੜੀਆਂ ਦਾ ਮੇਨ ਰੋਡ ਤੇ ਹੀ, ਤੇ ਰਾਤ ਬਰਾਤੀ ਇੱਥੇ ਲੋਕੇ ਉਹ ਵਾਰਦਾਤਾਂ ਵੀ ਕਰਦੇ ਆ, ਆਪਾਂ ਨੂੰ ਪਤਾ। ਇਹ ਆਪਾਂ ਸਾਰਿਆਂ ਨੂੰ ਸਹਿਯੋਗ ਕਰਨਾ ਪੈਣਾ। ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ, ਉਹਨਾਂ ਦੇ ਸਹਿਯੋਗ ਨਾਲ ਆਪਾਂ ਨੂੰ ਆਪਦਾ ਇਲਾਕਾ ਸਾਫ਼ ਕਰਨ ਲਈ। ਵੇਖੋ, ਜੇ ਇਹ ਗੈਂਗਸਟਰਵਾਦ ਤੇ ਸਮਗਲਰਵਾਦ, ਇਹ ਦੋ ਚੀਜ਼ਾਂ ਬੰਦ ਹੋ ਗਈਆਂ ਨਾ, ਤੇ ਸਾਡਾ ਪੰਜਾਬ ਮੁੜ ਤੋਂ ਰੰਗਲਾ ਪੰਜਾਬ ਬਣ ਜਾਊਗਾ। ਤੇ ਇਹ ਸਹਿਯੋਗ ਆਪਾਂ ਸਾਰੇ ਦੇਵਾਂਗੇ ਤੇ ਫਿਰ ਕੰਮ ਚੱਲਣਾ। ਅੱਗੇ ਪਹਿਲੀਆਂ ਸਰਕਾਰਾਂ 'ਚ ਜਿਹੜੇ ਐਮਐਲਏ ਮੰਤਰੀ ਹੁੰਦੇ ਸੀ, ਉਹਨਾਂ ਦੇ ਫੋਨ ਜਾਂਦੇ ਸੀ ਅਫਸਰਾਂ ਨੂੰ ਵੀ ਇਹ ਸਾਡਾ ਬੰਦਾ, ਇੱਕ ਨਾ ਮਾਫ ਕਰ ਦਿਓ, ਤੇ ਉਹਨੇ ਬੰਦੇ ਨੇ ਛੁੱਟ ਕੇ ਆ ਕੇ ਫੇਰ ਪੂਰੇ ਜ਼ੋਰ ਨਾਲ ਨਸ਼ਾ ਵੇਚਣਾ ਸ਼ੁਰੂ ਕਰ ਦੇਣਾ ਵੀ ਚਲੋ ਸਾਨੂੰ ਤੇ ਪੁਸ਼ਤ ਪਨਾਹੀ ਆ ਲੀਡਰਾਂ ਦੀ, ਅਫਸਰਾਂ ਦੀ, ਐਮਐਲਏ ਦੀ, ਮੰਤਰੀ ਦੀ, ਤੇ ਉਹ ਜ਼ੋਰ ਨਾਲ ਹੋਣਾ। ਆਪਣੀ ਸਰਕਾਰ, ਐਮਐਲਏ, ਮੰਤਰੀ, ਸਾਰੇ ਅਫਸਰ ਸਾਹਿਬਾਨ, ਉਹ ਸਾਰੇ ਸਿੰਸੀਅਰ ਨੇ ਵੀ ਇਹ ਜ਼ਹਿਰ ਬੰਦ ਹੋਵੇ। ਬਸ ਕੋਸ਼ਿਸ਼ ਇਹ ਕਰੀਏ, ਪਿੰਡਾਂ ਦੇ ਵਿੱਚ ਨੰਬਰਦਾਰਾਂ ਨੂੰ, ਸਰਪੰਚਾਂ ਨੂੰ, ਸਾਬਕਾ ਸਰਪੰਚਾਂ ਤੇ ਸਾਬਕਾ ਐਮਸੀਆਂ ਨੂੰ ਅਵੇਅਰ ਕਰੀਏ ਵੀ ਜਿਹੜਾ ਸਮਗਲਰ ਫੜਿਆ ਜਾਂਦਾ, ਉਹਦੇ ਪਿੱਛੇ ਜ਼ਮਾਨਤ ਕਰਾਉਣਾ ਜਾਣ। ਜਦੋਂ ਇਹਨਾਂ ਲੋਕਾਂ ਦੀਆਂ ਜ਼ਮਾਨਤਾਂ ਨਾ ਹੋਈਆਂ, ਹੁਣ 41,000 ਸਮਗਲਰ ਫੜ ਕੇ ਅੰਦਰ ਦਿੱਤਾ, ਉਹ ਫੇਰ ਉਹਨਾਂ ਦੀਆਂ ਜ਼ਮਾਨਤਾਂ ਹੁੰਦੀਆਂ, ਬਾਹਰ ਆਉਂਦੇ ਤੇ ਫੇਰ ਹੀ ਨਸ਼ਾ ਵਿਕਦਾ। ਜੇ ਇਹਨਾਂ ਲੋਕਾਂ ਦੀਆਂ ਜ਼ਮਾਨਤਾਂ ਨਾ ਹੁੰਦੀਆਂ, ਇਹਨਾਂ ਨੂੰ ਡਰ ਹੋਵੇ ਵੀ ਸਾਡੇ ਪਿੱਛੇ ਕਿਸੇ ਨੰਬਰਦਾਰ, ਕਿਸੇ ਸਰਪੰਚ, ਕਿਸੇ ਐਮਸੀ, ਕਿਸੇ ਮੈਂਬਰ ਨਹੀਂ ਆਉਣਾ, ਕਿਸੇ ਨੇ ਜ਼ਮਾਨਤੀਆਂ ਨਹੀਂ ਬਣਨਾ, ਜਾਓ 24 ਘੰਟਿਆਂ 'ਚ ਨਸ਼ਾ ਵੇਚਣਾ ਛੱਡ ਕੇ ਦਿਹਾੜੀ ਧੱਪਾ ਕਰਨ ਲੱਗ ਪੈਣਗੇ। ਇਹ ਆਪਾਂ ਨੂੰ ਰਲ ਮਿਲ ਕੇ ਸਮਾਜ ਬਚਾਉਣਾ ਪੈਣਾ ਤੇ ਤਗੜੇ ਹੋਣਾ ਪੈਣਾ। ਇਹ ਲੜਾਈ ਆਪਾਂ ਨੂੰ ਇਹ ਸਮਝ ਕੇ ਲੜਨੀ ਪੈਣੀ ਆ ਵੀ ਇਹ ਲੜਾਈ ਸਾਡੀ ਨਿੱਜੀ ਲੜਾਈ ਆ। ਅਸੀਂ ਆਪਦੇ ਪੁੱਤਾਂ ਨੂੰ, ਆਪਦੀਆਂ ਧੀਆਂ ਨੂੰ, ਆਪਦੇ ਸਮਾਜ ਨੂੰ ਨਸ਼ਾ ਮੁਕਤ ਸਮਾਜ ਬਣਾਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Punjab Updates ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।